ਸੋ ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਪਾਰਟੀਆਂ ਆਪਣਾ ਦਮਖਮ ਕਰ ਰਹੀਆਂ ਨੇ ਤੇ ਉੱਥੇ ਹੀ ਪੰਜਾਬ ਪੁਲਿਸ ਵੀ ਪੂਰੀ ਤਰੀਕੇ ਨਾਲ ਮਸਤੈਰ ਹੈ ਜੇਕਰ ਅੱਜ ਕੱਲ੍ਹ ਕਰੀਏ ਤਾਂ ਸੰਗਰੂਰ ਦੇ ਵਿੱਚ ਪੁਲਿਸ ਦੇ ਵੱਲੋਂ ਫਲੈਗ ਮਾਰਚ ਕੱਢਿਆ ਗਿਆ ਹੈ ਤਾਂ ਕਿ ਸ਼ਾਂਤੀ ਬਣਾਈ ਕਰਕੇ ਰੱਖੇ ਤੇ ਫ੍ਰੀ ਐਂਡ ਫੇਅਰ ਜਿਹੜਾ ਇਲੈਕਸ਼ਨ ਕਰਵਾਈ ਜਾ ਸਕੇ ਤੇ ਉਹ ਸੰਬੰਧੀ ਜਾਣਕਾਰੀ ਦਿੰਦੇ ਹੋਏ ਸੰਗਰੂਰ ਦੇ ਐਸਪੀ ਦਾ ਕੀ ਕੁਝ ਕਹਿਣਾ ਹੈ ਉਹ ਸੁਣਦੇ ਆਂ ਇਹ ਜੀ ਜੋ ਆਉਣ ਵਾਲੀਆਂ ਲੋਕ ਸਭਾ ਚੋਣਾਂ ਹੈਗੀਆਂ ਨੇ ਉਹਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਪਬਲਿਕ ਦੇ ਵਿੱਚ ਇੱਕ ਦੇਖੋ ਮਾਹੌਲ ਕ੍ਰੀਏਟ ਕਰਨ ਵਾਸਤੇ ਅਸੀਂ ਤੇ ਆਈਟੀਬੀਪੀ ਦੀ ਇੱਕ ਟੁਕੜੀ ਨੇ ਜਿਹੜਾ ਹੈਗਾ ਫਲੈਗ ਮਾਰਚ ਕਰਦੇ ਆ ਜਿਹਦੇ ਵਿੱਚ ਮਤਲਬ ਸ਼ਹਿਰ ਦਾ ਜਿਹੜਾ ਮੇਨ ਪੋਰਸ਼ਨ ਆ ਰਿਹਾ ਹੈ ਉਹ ਅਸੀਂ ਕਵਰ ਕੀਤਾ ਕਿੰਨੀਆਂ ਟੁਕੜੀਆਂ ਆਈਆਂ ਨੇ ਸੁਰੂਪ ਤੋਂ ਫਿਲਹਾਲ ਇੱਕ ਆਈ ਹੋਈ ਹੈ ਸਾਡੇ ਕੋਲ ਜੀ ਆਈਟੀਬੀਪੀ ਦੀ ਟੁਕੜੀ ਉਹਦੇ ਨਾਲ ਅਸੀਂ ਸਰੋਜਨ ਵਾਈਸ ਡੇਲੀ ਫਲੈਗ ਮਾਰਚ ਕਰ ਰਹੇ ਹਾਂ ਤੇ ਬਾਕੀ ਫੋਰਸ ਜਿਹੜੀ ਹੈ ਉਹ ਜਿਵੇਂ ਬਾਕੀ ਰਾਜਾਂ ਦੇ ਵਿੱਚ ਆਉਣਾ ਹੋਣੀ ਹੈ ਉਸ ਤੋਂ ਬਾਅਦ ਆਏ ਏ ਜੀ ਅਸੀਂ ਤੁਹਾਡੇ ਮਾਧਿਅਮ ਤੋਂ ਦੱਸਣਾ ਚਾਹੁੰਦੇ ਆਂ ਵੀ ਇੱਕ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਵਾਸਤੇ ਅਸੀਂ ਬਜੇਦਾ ਤੇ ਉਹ ਕਰਵਾਵਾਂਗੇ ਕਿਸੇ ਵੀ ਟ੍ਰਬਲ ਮੇਕਰ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਕ੍ਰੀਏਟ ਕਰਨ ਨਹੀਂ ਦਿੱਤੀ ਜਾਏ। ਅਧਿਰਕੁਲ ਮਾਹੌਲ ਖਰਾਬ ਹੋਦਾ ਤਾਂ ਉਸ ਤੋਂ ਕਿਸੇ ਨੂੰ ਨਹੀਂ ਮਾਹੌਲ ਨਹੀਂ ਖਰਾਬ ਹੋਏਗਾ ਜੀ ਐਸੀ ਕਾਰਨ ਵਾਸਤੇ ਸੋ ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਪਾਰਟੀਆਂ ਆਪਣਾ ਦਮਖੰਮ ਲਗਾ ਰਹੀਆਂ ਨੇ ਤੇ ਉੱਥੇ ਹੀ ਪੰਜਾਬ ਪੁਲਿਸ ਵੀ ਪੂਰੀ ਤਰੀਕੇ ਨਾਲ ਮਸਤੈਰ ਹੈ ਜੇਕਰ ਅੱਜ ਗੱਲ ਕਰੀਏ ਤਾਂ ਸੰਗਰੂਰ ਦੇ ਵਿੱਚ ਪੁਲਿਸ ਦੇ ਵੱਲੋਂ ਫਲੈਗ ਮਾਰਚ ਕੱਢਿਆ ਗਿਆ ਹੈ ਤਾਂ ਕਿ ਸ਼ਾਂਤੀ ਬਣਾਈ ਰੱਖਿਆ ਤੇ ਫ੍ਰੀ ਐਂਡ ਫਿਰ ਜਿਹੜਾ ਇਲੈਕਸ਼ਨ ਕਰਵਾਈ ਜਾ ਸਕੇ ਤੇ ਉਹ ਸੰਬੰਧੀ ਜਾਣਕਾਰੀ ਦਿੰਦੇ ਹੋਏ ਸੰਗਰੂਰ ਦੇ ਐਸਪੀ ਦਾ ਕੀ ਕੁਝ ਕਹਿਣਾ ਹੈ ਉਹ ਸੁਣਦੇ ਆਂ ਇਹ ਜੀ ਜੋ ਆਉਣ ਵਾਲੀਆਂ ਲੋਕ ਸਭਾ ਚੋਣਾਂ ਹੈਗੀਆਂ ਨੇ ਉਹਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਪਬਲਿਕ ਦੇ ਵਿੱਚ ਇੱਕ ਦੇਖੋ ਮਾਹੌਲ ਕ੍ਰੀਏਟ ਕਰਨ ਵਾਸਤੇ ਅਸੀਂ ਤੇ ਆਈਟੀਬੀਪੀ ਦੀ ਇੱਕ ਟੁਕੜੀ ਨੇ ਜਿਹੜਾ ਹੈਗਾ ਫਲੈਗ ਮਾਰਚ ਕਰਿਆ ਜਿਹਦੇ ਵਿੱਚ ਮਤਲਬ ਸ਼ਹਿਰ ਦਾ ਜਿਹੜਾ ਮੇਨ ਪੋਰਸ਼ਨ ਆ ਰਿਹਾ ਹੈ ਉਹ ਅਸੀਂ ਕਵਰ ਕੀਤਾ ਹੈ ਕਿੰਨੀਆਂ ਟੁਕੜੀਆਂ ਆਈਆਂ ਨੇ ਸੁਰੂਪ ਤੋਂ ਫਿਲਹਾਲ ਇੱਕ ਆਈ ਹੋਈ ਹੈ ਸਾਡੇ ਕੋਲ ਜੀ ਆਈਟੀਬੀਪੀ ਦੀ ਟੁਕੜੀ ਉਹਦੇ ਨਾਲ ਅਸੀਂ ਸਰੋਜਨ ਵਾਈਜ਼ ਡੇਲੀ ਫਲੈਗ ਮਾਰਚ ਕਰ ਰਹੇ ਹਾਂ ਤੇ ਬਾਕੀ ਫੋਰਸ ਜਿਹੜੀ ਹੈ ਉਹ ਜਿਵੇਂ ਬਾਕੀ ਰਾਜਾਂ ਦੇ ਵਿੱਚ ਚੋਣਾ ਹੋਣੀ ਹੈ ਉਸ ਤੋਂ ਬਾਅਦ ਆਏ ਏ ਜੀ ਅਸੀਂ ਤੁਹਾਡੇ ਮਾਧਿਅਮ ਤੋਂ ਦੱਸਣਾ ਚਾਹੁੰਦੇ ਆਂ ਕਿ ਇੱਕ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਵਾਸਤੇ ਅਸੀਂ ਬਜੇਦਾ ਤੇ ਉਹ ਕਰਵਾਵਾਂਗੇ ਕਿਸੇ ਵੀ ਟ੍ਰਬਲ ਮੇਕਰ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਕ੍ਰੀਏਟ ਕਰਨ ਨਹੀਂ ਦਿੱਤੀ ਜਾਏ। ਅਧਿਰੋਪ ਨੂੰ ਨੁਮੋ ਖਰਾਬ ਹੋਣਾ ਤਾਂ ਉਸ ਨੂੰ ਕਿਸੇ ਨੇ ਕੁਝ ਨਹੀਂ ਮਾਹੌਲ ਨਹੀਂ ਖਰਾਬ ਹੋਏਗਾ ਜੀ ਅਸੀਂ ਕਰੇ ਵਾਸਤੇ ਸੋ ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਪਾਰਟੀਆਂ ਆਪਣਾ ਦਮ ਖਮ ਲਗਾ ਰਹੀਆਂ ਨੇ ਤੇ ਉੱਥੇ ਹੀ ਪੰਜਾਬ ਪੁਲਿਸ ਵੀ ਪੂਰੀ ਤਰੀਕੇ ਨਾਲ ਮਸਤੈਰ ਹੈ ਜੇਕਰ ਅੱਜ ਕੱਲ੍ਹ ਕਰੀਏ ਤਾਂ ਸੰਗਰੂਰ ਦੇ ਵਿੱਚ ਪੁਲਿਸ ਦੇ ਵੱਲੋਂ ਫਲੈਗ ਮਾਰਚ ਕੱਢਿਆ ਗਿਆ ਹੈ ਤਾਂ ਕਿ ਸ਼ਾਂਤੀ ਬਣਾਈ ਕਰਕੇ ਰੱਖੇ ਤੇ ਫ੍ਰੀ ਐਂਡ ਫਿਰ ਜਿਹੜਾ ਇਲੈਕਸ਼ਨ ਕਰਵਾਈ ਜਾ ਸਕੇ ਤੇ ਉਹ ਸੰਬੰਧੀ ਜਾਣਕਾਰੀ ਦਿੰਦੇ ਹੋਏ ਸੰਗਰੂਰ ਦੇ ਐਸਪੀ ਦਾ ਕੀ ਕੁਝ ਕਹਿਣਾ ਹੈ ਉਹ ਸੁਣਦੇ ਹਾਂ ਇਹ ਜੀ ਜੋ ਆਉਣ ਵਾਲੀਆਂ ਲੋਕ ਸਭਾ ਚੋਣਾਂ ਹੈਗੀਆਂ ਨੇ ਉਹਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਪਬਲਿਕ ਦੇ ਵਿੱਚ ਇੱਕ ਦੇਖੋ ਮਾਹੌਲ ਕ੍ਰੀਏਟ ਕਰਨ ਵਾਸਤੇ ਅਸੀਂ ਤੇ ਆਈਟੀਬੀਪੀ ਦੀ ਇੱਕ ਟੁਕੜੀ ਨੇ ਜਿਹੜਾ ਹੈਗਾ ਫਲੈਗ ਮਾਰਚ ਕਰਿਆ ਜਿਹਦੇ ਵਿੱਚ ਮਤਲਬ ਸ਼ਹਿਰ ਦਾ ਜਿਹੜਾ ਮੇਨ ਪੋਰਸ਼ਨ ਆ ਰਿਹਾ ਹੈ ਉਹ ਅਸੀਂ ਕਵਰ ਕੀਤਾ ਕਿੰਨੀਆਂ ਟੁਕੜੀਆਂ ਆਈਆਂ ਨੇ ਸੁਰੂਪ ਤੋਂ ਫਿਲਹਾਲ ਇੱਕ ਆਈ ਹੋਈ ਹੈ ਸਾਡੇ ਕੋਲ ਜੀ ਆਈਟੀਬੀਪੀ ਦੀ ਟੁਕੜੀ ਉਹਦੇ ਨਾਲ ਅਸੀਂ ਸਰੋਜਨ ਵਾਈਜ਼ ਡੇਲੀ ਫਲੈਗ ਮਾਰਚ ਕਰ ਰਹੇ ਹਾਂ ਤੇ ਬਾਕੀ ਫੋਰਸ ਜਿਹੜੀ ਹੈ ਉਹ ਜਿਵੇਂ ਬਾਕੀ ਰਾਜਾਂ ਦੇ ਵਿੱਚ ਚੋਣਾ ਹੋਣੀ ਹੈ ਉਸ ਤੋਂ ਬਾਅਦ ਆਏ ਮਤਲਬ ਲੱਗੇ ਸਰ ਕਿਸ ਤਰ੍ਹਾਂ ਦੇ ਬੁੱਕਾ ਹੋ ਰਹੇ ਜਾਂ ਕਿਤੇ ਅਜੀ ਅਸੀਂ ਤੁਹਾਡੇ ਮਾਧਿਅਮ ਤੋਂ ਦੱਸਣਾ ਚਾਹੁੰਦੇ ਆਂ ਕਿ ਇੱਕ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਵਾਸਤੇ ਅਸੀਂ ਬਜੇਦਾ ਤੇ ਉਹ ਕਰਵਾਵਾਂਗੇ ਕਿਸੇ ਵੀ ਟਰਬਲ ਮੇਕਰ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਕ੍ਰੀਏਟ ਕਰਨ ਨਹੀਂ ਦਿੱਤੀ ਜਾਏ। ਅਧਿਰੋਪ ਨੂੰ ਨੀਵਾਂ ਖਰਾਬ ਹੋਣਾ ਤਾਂ ਉਸ ਕਿਸੇ ਦਾ ਨਹੀਂ ਮਾਹੌਲ ਨਹੀਂ ਖਰਾਬ ਹੋਏਗਾ ਜੀ ਅਸੀਂ ਕਰੇ ਵਾਸਤੇ।